ਸਿੱਖ ਜਥੇਬੰਦੀਆਂ ਦੇ ਨਾਲ ਹੋ ਰਹੀ ਧੱਕੇਸ਼ਾਹੀ ਨੂੰ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇੱਕ ਵਾਰ ਫਿਰ ਤੋਂ ਪਰਦਾਫਾਸ਼ ਕੀਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਤੇ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਫਿਰ ਤੋਂ ਕਾਂਗਰਸ ਪਾਰਟੀ ਆਈ ਹੈ ਤੇ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਪਹਿਲਾਂ NSA ਲਗਾ ਦਿੱਤਾ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਾਡੀਆਂ ਸਿੱਖ ਜਥੇਬੰਦੀਆਂ ਪਹੁੰਚਾ ਦਿੱਤੀਆਂ ਤੇ ਹੁਣ ਦੁਬਾਰਾ NSA ਲਗਾ ਕੇ ਸਿੱਖਾਂ ਦੇ ਨਾਲ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ। ਤੇ ਬਿਆਨ ਦੇ ਕੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਿੱਖ ਜਥੇਬੰਦੀਆਂ ਨੂੰ ਲੈ ਕੇ ਹੋਰ ਸੁਖਪਾਲ ਸਿੰਘ ਖਹਿਰਾ ਦਾ ਕੀ ਕਹਿਣਾ ਹੈ।
ਇੱਕ ਭਗਵੰਤ ਤੇ ਕੇਜਰੀਵਾਲ ਦੀ ਜੋ ਪੰਜਾਬ ਵਿੱਚ ਅਨਿਆਏ ਕੀਤਾ ਉਹਨਾਂ ਨੇ, ਸਾਡੇ ਸਿੱਖ ਨੌਜਵਾਨਾਂ ਨੂੰ NSA ਲਾ ਕੇ ਦਿੱਲੀ ਦੇ ਕਹਿਣ ਤੇ ਭਾਈ ਅੰਮ੍ਰਿਤਪਾਲ ਨੂੰ ਚੱਕ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਤਾ। ਮੇਰੇ ਵੀਰੋ, ਇਹਨੂੰ ਕਹਿੰਦੇ ਨੇ ਤਾਨਾਸ਼ਾਹ ਸਰਕਾਰ, ਜਿਹੜੀ BJP ਦੇ ਕਹਿਣ ਤੇ ਚੱਲ ਰਹੀ ਹੈ। ਇੱਥੇ ਬਸ ਨਹੀਂ, ਸਾਲ ਪੂਰਾ ਹੋਇਆ, ਇੱਕ ਸਾਲ NSA ਵਿੱਚ ਹੋਰ ਵਾਧਾ ਕਰਤਾ ਉਹਨਾਂ ਦਾ। ਇਹਨੂੰ ਕਹਿੰਦੇ ਨੇ ਤਾਨਾਸ਼ਾਹ ਸਰਕਾਰ। ਮੇਰੇ ਵੀਰੋ, ਆ ਜਿਹੜੇ ਕਿਸਾਨ ਕੁੱਟੇ ਗਏ ਸ਼ੰਭੂ ਬਾਰਡਰ ਦੇ ਉੱਤੇ, ਤੁਹਾਡਾ ਕੀ ਖਿਆਲ ਹੈ ਐਵੇਂ ਕੁੱਟੇ ਗਏ ਨੇ? ਉਹ ਸਾਡੀ ਧਰਤੀ ਦੇ ਅੰਦਰ ਆਈ ਹਰਿਆਣਾ ਦੀ ਪੁਲਿਸ ਘੱਗਰ ਦਰਿਆ ਦੇ ਉੱਤੇ, ਉੱਥੇ ਖੜ ਕੇ ਉਹਨਾਂ ਨੇ ਸਾਡੇ ਬੰਦਿਆਂ ਨੂੰ ਟੀਅਰ ਗੈਸ ਬੰਬ ਮਾਰੇ, ਸਾਡੇ ਟਰੈਕਟਰ ਭੰਨੇ, ਸਾਡੇ ਝੰਡੇ ਕੁਚਲੇ, ਸਾਡਾ ਪ੍ਰੀਤਪਾਲ ਖਨੌਰੀ ਬਾਰਡਰ ਤੋਂ ਬੋਰੀ ਚ ਪਾ ਕੇ ਚੱਕ ਕੇ ਲੈ ਗਏ, ਲੱਤਾਂ ਤੋੜਤੀਆਂ, ਮੂੰਹ ਦੀਆਂ ਹੱਡੀਆਂ ਤੋੜਤੀਆਂ। ਸਾਡਾ ਸ਼ੁਭਕਰਨ ਕਿਸਾਨ ਸ਼ੰਭੂ ਬੈਰੀਅਰ ਤੇ ਗੋਲੀ ਮਾਰ ਕੇ ਹਰਿਆਣਾ ਪੁਲਿਸ ਨੇ ਮਾਰ ਦਿੱਤਾ, ਪਰ ਭਗਵੰਤ ਮਾਨ ਦੇ ਮੂੰਹੋਂ ਇੱਕ ਸ਼ਬਦ ਉਹਨਾਂ ਦੇ ਵਾਸਤੇ ਨਹੀਂ ਨਿਕਲਿਆ। ਮੇਰੇ ਵੀਰੋ, ਇਹਨੂੰ ਕੀ ਕਹਿੰਦੇ ਨੇ? BJP ਔਰ ਝਾੜੂ ਦੀ ਜੁਆਇੰਟ ਰਣਨੀਤੀ ਕਿਸਾਨਾਂ ਨੂੰ ਕੁਚਲਣ ਦੇ ਵਾਸਤੇ। NSA ਲਾਉਣ ਵਿੱਚ BJP ਔਰ ਝਾੜੂ ਦੀ ਜੁਆਇੰਟ ਰਣਨੀਤੀ ਭਗਵੰਤ ਮਾਨ ਤੇ ਕੇਜਰੀਵਾਲ ਦੀ। ਇੱਥੋਂ ਸਮਝੋ ਕਿ ਆਉਣ ਵਾਲੇ ਦਿਨ ਇਹਨਾਂ ਦੇ ਹੱਥ ਵਿੱਚ ਵੀ ਪੰਜਾਬ ਦਾ ਰਾਜ ਜਿਹੜਾ ਉਹ ਬਹੁਤ ਮਾੜਾ ਅਤੇ ਮੰਦਭਾਗਾ ਵਾ। ਮੈਂ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਜਿਹੜਾ ਸਭ ਤੋਂ ਇੱਕ ਨੰਬਰ ਸਟੇਟ ਸੀ, ਅੱਜ 18ਵੇਂ, 19ਵੇਂ, 20ਵੇਂ, 21ਵੇਂ ਨੰਬਰ ਤੇ ਹੈ। ਤੇ ਲੋਕਾਂ ਨੇ ਕਿਹਾ ਯਾਰ ਇੱਕ ਵਾਰੀ ਨਵਿਆਂ ਨੂੰ ਵੀ ਦੇਖ ਲਈਏ ਰਾਜ। 92 ਬੰਦੇ ਜਿਤਾਏ ਮੇਰੇ ਵੀਰੋ ਭੈਣੋ, 92 MLA ਕਿਸੇ ਪਾਰਟੀ ਨੂੰ ਅੱਜ ਤੱਕ ਨਹੀਂ ਮਿਲੇ। ਪਰ 2 ਸਾਲ ਬੀਤਣ ਤੋਂ ਬਾਅਦ ਕਿਸੇ 92 ਦੀ ਆਵਾਜ਼ ਸੁਣੀ ਤੁਸੀਂ ਕਦੀ ਕਿਸੇ ਮੁੱਦੇ ਦੇ ਉੱਤੇ? ਸਿੱਧੂ ਮੂਸੇਵਾਲਾ ਮਾਰਤਾ, 92 ਚੁੱਪ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ, 92 ਚੁੱਪ। ਆ ਭਾਨੇ ਸਿੱਧੂ ਤੇ 4 ਪਰਚੇ ਦਰਜ ਕੀਤੇ, 92 ਚੁੱਪ। ਆ ਸ਼ੰਭੂ ਬਾਰਡਰ ਤੇ ਕਿਸਾਨ ਕੁੱਟੇ ਗਏ, 92 ਚੁੱਪ। ਆ ਤੁਹਾਡਾ ਕਬੱਡੀ ਦਾ ਪਲੇਅਰ ਸੰਦੀਪ ਨੰਗਲ ਅੰਬੀਆ ਮਾਰਿਆ, 92 ਚੁੱਪ। ਤੇ ਜਿਹੜਾ MP ਦਾ ਕੈਂਡੀਡੇਟ ਬਣਿਆ ਫਿਰਦਾ ਮੀਤ ਹੇਅਰ, ਉਹ ਵੀ ਚੁੱਪ। ਅੱਜ ਪੰਜਾਬ ਦੇ ਵਿੱਚ ਇਹਨਾਂ ਦੇ MLA ਕੋਠੀਆਂ ਤੇ ਕਬਜ਼ੇ ਕਰਨ ਲੱਗੇ ਹੋਏ ਨੇ। ਸਰਬਜੀਤ ਕੌਰ ਮਾਣੂਕੇ MLA Jagraon ਨੇ ਇੱਕ NRI ਦੀ ਕੋਠੀ ਤੇ ਸ਼ਰੇਆਮ ਕਬਜ਼ਾ ਕੀਤਾ, ਜਿਹੜਾ ਕਿ ਤੁਹਾਡੇ ਇਸ ਵੀਰ ਨੇ ਇਸ ਆਪੋਜੀਸ਼ਨ ਦੇ ਵਿੱਚ ਰਹਿ ਕੇ ਉਸ ਦੀ ਕੋਠੀ ਦਾ ਕਬਜ਼ਾ ਛੁਡਵਾ ਕੇ ਚਾਬੀਆਂ NRI ਨੂੰ ਦਿੱਤੀਆਂ। ਮੇਰੇ ਵੀਰੋ, ਇਹ ਤਾਂ ਕਾਬਜ ਬੰਦੇ ਆ ਗਏ ਸਾਡੇ ਤੇ। ਇਹ ਤਾਂ ਅੱਗੇ ਕੋਈ ਸਵਾਲ ਪੁੱਛਦਾ, ਕੋਈ ਸਰਪੰਚ ਕਹਿੰਦਾ ਮਾਰੋ ਇਹਨਾਂ ਦੇ ਲਫੇੜੇ।
ਇਹ ਤਾਂ ਲੁਟੇਰੇ ਇਸ ਸ਼ਕਲ ਵਿੱਚ ਆ ਗਏ ਨੇ। ਔਰ ਇਹਨਾਂ ਨੇ ਪੰਜਾਬ ਦੇ ਵਿੱਚ ਪਿਛਲੇ 2 ਸਾਲਾਂ 'ਚ, ਜਿਹੜੇ ਕਹਿੰਦੇ ਸੀ ਮਗਰਲੀਆਂ ਸਰਕਾਰਾਂ ਨੇ ਬੜਾ ਕਰਜ਼ਾ ਚਾੜਿਆ, 2 ਸਾਲਾਂ ਵਿੱਚ 70,000 ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਉੱਤੇ ਚਾੜ ਦਿੱਤਾ ਮੇਰੇ। 2500 ਕਰੋੜ ਤਾਂ 5-7 ਦਿਨ, 10 ਦਿਨ ਪਹਿਲਾਂ ਚੱਕਿਆ ਤਨਖਾਹ ਦੇਣ ਵਾਸਤੇ। ਜਿਹੜੀ ਸਰਕਾਰ ਕੋ ਸਰਕਾਰ ਮੁਲਾਜ਼ਮਾਂ ਦੀ ਤਨਖਾਹ ਦੇਣ ਜੋਗੇ ਪੈਸੇ ਨਹੀਂਗੇ, ਪਰ ਭਗਵੰਤ ਮਾਨ ਕਹਿੰਦਾ ਰੰਗਲਾ ਪੰਜਾਬ ਹੋ ਗਿਆ ਵਾ। ਰੰਗਲਾ ਪੰਜਾਬ, ਬੋਰਡ ਲਾਏ ਹੋਏ ਨੇ, ਅਖਬਾਰਾਂ 'ਚ ਸਫੇ ਛਪੇ ਹੋਏ ਨੇ, ਟੀਵੀਆਂ ਦੇ ਵਿੱਚ ਐਡ ਚੱਲ ਰਹੀ ਆ, ਏਅਰਪੋਰਟਾਂ ਦੇ ਬੋਰਡ ਲਾਤੇ। ਅਸਲੀਅਤ ਕੀ ਆ ਕਿ ਰੰਗਲਾ ਨਹੀਂ, ਕੰਗਲਾ ਪੰਜਾਬ ਹੈ। ਸਾਡੇ ਬੱਚੇ ਨਸ਼ੇ ਦੀ ਕੋੜ ਕਰਕੇ ਟੀਕੇ ਲਾ ਲਾ ਕੇ ਮਰ ਰਹੇ ਨੇ। ਸਾਡੇ ਕਿਸਾਨ ਤੇ ਖੇਤ ਮਜ਼ਦੂਰ ਕਰਜ਼ੇ ਦੀ ਮਾਰ ਕਰਕੇ ਆਤਮ ਹੱਤਿਆ ਕਰ ਰਹੇ ਨੇ, ਪਰ ਇਹਨਾਂ ਨੂੰ ਰੰਗਲਾ ਪੰਜਾਬ ਦਿਸ ਰਿਹਾ ਵਾ। ਕਰਜ਼ਾ ਸਾਡੇ ਤੇ ਚੜ ਗਿਆ। ਇਸ 3.5 ਲੱਖ ਕਰੋੜ ਦੇ ਕਰੀਬ ਕਰਜ਼ਾ ਪੰਜਾਬ ਦੇ ਉੱਤੇ ਸਿਰ ਤੇ, 31,000 ਕਰੋੜ ਰੁਪਇਆ ਸਾਲ ਦਾ ਅਸੀਂ ਵਿਆਜ ਦੇ ਰਹੇ ਹਾਂ। ਜਿਹੜੀ ਸਰਕਾਰ 31,000 ਕਰੋੜ ਰੁਪਇਆ ਕੱਲਾ ਵਿਆਜ ਦੇਵੇਗੀ, ਉਹ ਸੜਕਾਂ ਕੀ ਬਣਾਏਗੀ, ਉਹ ਸਕੂਲ ਕੀ ਬਣਾਏਗੀ, ਉਹ ਹਸਪਤਾਲ ਕੀ ਬਣਾਊਗੀ? ਆਪਣੇ ਪਿੰਡ ਦੇ ਸਰਪੰਚ ਨੂੰ ਪੁੱਛੋ, ਆ ਜੋ ਕੁਝ ਹੋਇਆ ਇੱਥੇ ਕੰਮ, ਆ ਜਿਹੜਾ ਦਰਵਾਜ਼ਾ ਰੈਨੋਵੇਟ ਹੋਇਆ ਪਿੰਡ 'ਚ, ਇੰਟਰਲੌਕ ਟਾਈਲ ਲੱਗੀਆਂ, ਇਹ ਸਾਰਾ ਕੁਝ ਪਿਛਲੇ ਮੈਡਮ ਰਜ਼ੀਆ ਦੇ ਟਾਈਮ ਤੇ ਹੋਇਆ। ਪੁੱਛੋ ਆਪਣੇ ਲੋਕਲ ਐਮਐਲਏ ਨੂੰ ਕਿ ਤੂੰ ਪਿਛਲੇ 2 ਸਾਲਾਂ ਵਿੱਚ ਨੌ ਧਰਾਣੀ, ਬੋਰਜਾ ਨੂੰ ਜਾਂ ਕਿਸੇ ਪਿੰਡ ਨੂੰ, ਰੁੜਕੇ ਨੂੰ ਕਿੰਨੇ ਪੈਸੇ ਦਿੱਤੇ ਨੇ? ਕੋਈ ਗਲੀ ਬਣਵਾਈ ਹੈ? ਕੋਈ ਨਾਲੀ ਬਣਵਾਈ ਹੈ? ਕੋਈ ਛੱਪੜ ਸਾਫ਼ ਕਰਾਇਆ ਵਾ? ਕੋਈ ਸੀਵਰੇਜ ਪਵਾਇਆ? ਤੇ ਦੋਸਤੋ, ਜੇ ਕੰਮ ਹੀ ਨਹੀਂ ਕਰਨਾ ਕੁਝ ਵੀ, ਸਿਰਫ ਗੱਲਾਂ ਦੇ ਨਾਲ, ਚੁਟਕਲਿਆਂ ਦੇ ਨਾਲ, ਟਿੱਚਰਾਂ ਦੇ ਨਾਲ ਟਾਈਮ ਪਾਸ ਕਰਨਾ, ਤਾਂ ਫਿਰ ਮੈਂ ਸਮਝਦਾ ਕਿ ਆਪਾਂ ਇਹਨਾਂ ਨੂੰ ਵੀ ਸਬਕ ਸਿਖਾਉਣਾ ਚਾਹੀਦਾ। ਇਹਨਾਂ 92 ਵਿੱਚ ਇੱਕ ਬੰਦਾ ਹੈ, ਉਹ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ, ਐਮਐਲਏ ਅੰਮ੍ਰਿਤਸਰ। ਉਹ ਸਿੱਖ ਵੀ ਨਹੀਂਗਾ ਯਾਰੋ, ਉਹ ਪੰਜਾਬੀ ਵੀ ਨਹੀਂਗਾ, ਪਰ ਉਹ ਗੁਰੂ ਗ੍ਰੰਥ ਸਾਹਿਬ ਦੀ ਪੈਰਵਾਈ ਕਰ ਰਿਹਾ ਵਾ। ਉਹ ਪੰਜਾਬ ਦੇ ਵਿੱਚ ਨਸ਼ਿਆਂ ਦੀ ਗੱਲ ਅੰਮ੍ਰਿਤਸਰ 'ਚ ਇਦਾਂ ਕਹਿ ਰਿਹਾ ਕਿ ਆਹ ਮੁਹੱਲੇ ਜਿਹੜੇ ਨੇ, ਇਹ ਰਾਘਵ ਚੱਢੇ ਨੇ ਆਪਣੇ ਅਫਸਰ ਲਾਏ ਹੋਏ ਨੇ, ਇੱਥੇ ਨਸ਼ਾ ਵਿਕ ਰਿਹਾ ਵਾ। ਉਹ 91 ਬੰਧੂਆ ਮਜ਼ਦੂਰੋ, ਉਹ ਭਗਵੰਤ ਮਾਨ, ਕੁਝ ਆਪਣੇ ਐਮਐਲਏ ਤੋਂ ਸਿੱਖ ਲਾ ਜੇ ਖੈਰੇ ਤੋਂ ਨਹੀਂ ਸਿੱਖਣਾ ਚਾਹੁੰਦਾ। ਉਹ ਕੁਝ ਪੰਜਾਬ ਦੇ ਹਿੱਤ ਵਿੱਚ ਬੋਲੋ, ਸਾਡੇ ਪੰਜਾਬ ਦਾ ਕੁਝ ਸਵਾਰੋ। ਤੁਹਾਨੂੰ 92 ਨੂੰ ਜਿਤਾ ਕੇ ਇੱਥੇ ਭੇਜਿਆ ਤੇ ਹੁਣ ਪਤਾ ਕੀ ਕਹਿ ਰਿਹਾ ਵਾ? ਕਿ 13 ਮੈਨੂੰ ਹੋਰ ਚਾਹੀਦੇ ਆ ਤਾਂ ਕਿ ਮੈਂ ਪਾਰਲੀਮੈਂਟ 'ਚ ਆਵਾਜ਼ ਉਠਾਵਾਂ। ਭਰਾਵਾ, ਤੈਨੂੰ 92 ਦਿੱਤੇ, ਤੁਸੀਂ ਮੂਕ ਦਰਸ਼ਕ ਬਣ ਗਏ। ਤੈਨੂੰ 8 ਰਾਜ ਸਭਾ ਦਿੱਤੇ, ਇੱਕ ਬੰਦਾ ਵੀ ਨਹੀਂ ਬੋਲਿਆ, ਤੇ ਇਹਨੂੰ ਹੁਣ 13 ਦੇ ਦਈਏ ਤਾਂ ਕਿ ਤੂੰ ਪੰਜਾਬ ਦੇ ਉੱਥੇ ਜਾ ਕੇ ਆਵਾਜ਼ ਜਿਹੜੀ ਆ ਉਹ ਗੂੰਗੀ ਤੇ ਬੋਲੀ ਹੋ ਜਾਏ। ਨਹੀਂ, ਅਸੀਂ ਪੰਜਾਬ ਦੇ ਵਿੱਚ ਭੇਜਾਂਗੇ ਉਹ ਬੰਦੇ ਡਾਕਟਰ ਗਾਂਧੀ ਵਰਗੇ ਯੋਧੇ, ਜਿਹੜੇ ਪੰਜਾਬ ਦੀ ਗੱਲ ਕਰਨਗੇ, ਪਾਣੀਆਂ ਦੀ ਗੱਲ ਕਰਨਗੇ, ਸਾਡੇ ਰਾਜਧਾਨੀ ਦੀ ਗੱਲ ਕਰਨਗੇ, ਸਾਡੇ ਨਾਲ ਹੋਏ ਜ਼ਿਆਦਤੀਆਂ ਤੇ ਸਾਡੇ ਨਾਲ ਹੋਏ ਅਨਿਆਏ ਦੀ ਗੱਲ ਕਰਨਗੇ, ਪੰਜਾਬ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਪਾਰਲੀਮੈਂਟ 'ਚ ਗੱਲ ਕਰਨਗੇ, ਪਛੜੀਆਂ ਸ਼੍ਰੇਣੀਆਂ ਤੇ ਗਰੀਬਾਂ ਦੀ ਗੱਲ ਕਰਨਗੇ, ਬੇਰੁਜ਼ਗਾਰਾਂ ਦੀ ਗੱਲ ਕਰਨਗੇ। ਉਹਨਾਂ ਨੂੰ ਅਸੀਂ ਇਸ ਦੇਸ਼ ਦੀ ਵਿਧਾਨ ਸਭਾ 'ਚ ਭੇਜਣਾ। ਮੈਂ ਤੁਹਾਨੂੰ ਇਹ ਕਹਿਣਾ ਹੈ ਕਿ ਇਹ ਸਦਨ ਬਹੁਤ ਇੰਪੋਰਟੈਂਟ ਹੈ। ਇੱਥੇ ਤੁਹਾਡੇ ਭਵਿੱਖ ਦੇ ਲਾਅ ਕਾਨੂੰਨ ਬਣਨੇ ਨੇ। ਅਗਰ ਤੁਸੀਂ ਉਹ ਬੰਦੇ ਭੇਜੋਗੇ ਜਿਹੜੇ ਸਿਰਫ ਇਹ ਕਹਿਣ ਪਿੱਛੇ ਖੜ ਕੇ ਕੇਜਰੀਵਾਲ ਦੇ, ਕੇ ਕੇਜਰੀਵਾਲ ਕਵੇ, "ਦਿਨ ਹੈ? ਹਾਂਜੀ ਸਰ, ਦਿਨ ਹੈ। ਰਾਤ ਹੈ? ਹਾਂ ਸਰ, ਰਾਤ ਹੈ।" ਇਦਾਂ ਦੇ ਬੰਦੇ ਨਾ ਭੇਜੋ ਕਿਤੇ ਗਲਤੀ ਨਾਲ। ਉੱਥੇ ਬੰਦਾ ਭੇਜੋ ਜਿਹੜਾ ਤੁਹਾਡੀ ਗੱਲ ਉੱਥੇ ਠੋਕ ਵਜਾ ਕੇ ਸਾਹਮਣੇ ਸਰਕਾਰ ਦੇ ਮੱਥੇ ਤੇ ਕਰੇ। ਔਰ ਮੈਂ ਤੁਹਾਨੂੰ ਵਾਅਦਾ ਕਰਨ ਆਇਆ ਕਿ ਅਗਰ ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਸਰਕਾਰ ਬਣ ਗਈ ਇੰਡੀਆ ਅਲਾਈਅੰਸ ਦੀ, ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਆ ਕਿ ਸਾਡਾ ਵੀ ਕੁਝ ਕਰੋ, ਸਾਡੇ ਬੱਚੇ ਪੜ੍ਹ ਪੜ੍ਹ ਕੇ ਘਰਾਂ ਦੇ ਵਿੱਚ ਬੈਠੇ ਨੇ। ਤਾਂ ਮੈਂ ਤੁਹਾਨੂੰ ਇਹ ਕਹਿਣਾ ਹੈ, ਜੇ ਤਾਂ ਬਣ ਗਈ ਕਾਂਗਰਸ ਦੀ ਸਰਕਾਰ, ਮੇਰਾ ਤੁਹਾਡੇ ਨਾਲ ਵਾਅਦਾ ਵਾ ਕਿ ਅਸੀਂ ਕੋਈ ਐਸਾ ਪ੍ਰੋਜੈਕਟ ਲੈ ਕੇ ਆਵਾਂਗੇ ਜਿਹੜਾ ਵਾਤਾਵਰਣ ਵੀ ਖਰਾਬ ਨਾ ਕਰੇ। ਕਈ ਵਾਰ ਫੈਕਟਰੀਆਂ ਇਹੋ ਜਿਹੀਆਂ ਆ ਜਾਂਦੀਆਂ ਨੇ ਜਿਹੜਾ ਸਾਰਾ ਗੰਦਲਾ ਕਰ ਦਿੰਦੇ ਨੇ, ਪਾਣੀ ਸਾਰਾ ਤਬਾਹ ਕਰ ਦਿੰਦੇ ਨੇ। ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਕਪੂਰਥਲਾ 'ਚ ਬਣੀ ਆ ਰੇਲ ਕੋਚ ਫੈਕਟਰੀ। ਉਹ ਪੂਰਾ ਸ਼ਹਿਰ ਵਸਿਆ ਲੋਕੋ। ਜਿਹੜੇ ਤੁਸੀਂ ਕੋਈ ਗਏ ਉੱਥੇ ਕਪੂਰਥਲੇ ਤੋਂ ਸੁਲਤਾਨਪੁਰ ਦੇ ਰਾਹ ਦੇ ਵਿੱਚ, ਮੇਰਾ ਖਿਆਲ ਆ ਘੱਟੋ ਘੱਟ ਨਹੀਂ ਤਾਂ 5 ਲੱਖ ਬੰਦੇ ਨੂੰ, ਪਰਿਵਾਰ ਨੂੰ ਫਾਇਦਾ ਹੋਇਆ ਹੋਵੇ। ਇਦਾਂ ਦਾ ਕੋਈ ਯੂਨਿਟ ਲੱਭ ਕੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਆ ਭਗਵੰਤ ਮਾਨ ਮੁੱਖ ਮੰਤਰੀ ਬਣੇ ਨੂੰ ਹੋ ਗਏ, ਆ ਇੱਕ ਮੈਡੀਕਲ ਕਾਲਜ ਨਹੀਂ ਬਣਾ ਸਕਿਆ। ਆ ਮਸਤੂਆਣਾ ਸਾਹਿਬ ਦੇ ਲਾਗੇ ਉਹਦਾ ਨੀਂਹ ਪੱਥਰ ਪਿਆ ਹੋਇਆ। ਧੂਰੀ ਦੇ ਉੱਤੇ ਇੱਕ ਰੇਲ ਦੇ ਉੱਤੇ ਪੁਲ ਨਹੀਂ ਬਣਾ ਸਕਿਆ ਮੇਰੇ ਵੀਰੋ।